ਜੋ ਹਰਿਆਣਾ ਤੇ ਜੰਮੂ ਕਸ਼ਮੀਰ ਦੇ ਰਿਜ਼ਲਟ ਆਏ ਨੇ, ਉਹ ਬਹੁਤ ਦਿਲਚਸਪ ਨੇ। ਇੱਕ ਬਹੁਤ ਡੀਟੇਲਡ ਐਨਾਲਿਸਿਸ ਇਹਨਾਂ ਦੀ ਕਰਨ ਦੀ ਲੋੜ ਆ। ਹਾਲੀ ਮੈਂ ਡੀਟੇਲਡ ਐਨਾਲਿਸਿਸ ਨਹੀਂ ਕੀਤਾ, ਪਰ ਮੈਂ ਜਿਹੜੀ ਇੱਕ ਚੰਗੀ ਤਰ੍ਹਾਂ ਝਾਤ ਮਾਰੀ ਹੈ ਸਾਰੇ ਰਿਜ਼ਲਟਸ ਦੇ ਉੱਤੇ, ਜਿਹੜਾ ਥੋੜ੍ਹਾ ਜਿਹਾ ਪਿਛਲੀਆਂ ਇਲੈਕਸ਼ਨਸ ਦੀ ਡਾਟਾ ਜਿਹੜਾ ਵਾ, ਅੰਕੜੇ ਜਿਹੜੇ ਨੇ, ਉਹਨਾਂ ਤੇ ਮੈਂ ਇੱਕ ਨਿਗਾਹ ਮਾਰੀ ਆ, ਉੱਥੋਂ ਲੱਗਦਾ ਵਾ ਵੀ ਇਹਦੇ 'ਚ ਕਈ ਕੁਝ ਹੋਇਆ ਜਿਹੜਾ ਆਮ ਆਦਮੀ ਜਿਹੜਾ ਵਾ ਉਹ ਸ਼ਾਇਦ ਸਮਝ ਨਹੀਂ ਸਕਦਾ। ਜੇ ਐਂਡ ਕੇ ਦੇ ਵਿੱਚ ਤੇ ਵੈਸੇ ਜੋ ਰਿਜ਼ਲਟ ਆਏ ਨੇ, ਉਹ ਜਿਹੜੀਆਂ ਐਕਸਪੈਕਟਡ ਲਾਈਨ ਸੀ ਉਹਨਾਂ ਤੇ ਰਿਜ਼ਲਟ ਆਏ ਨੇ। ਉੱਥੇ ਲੋਕਾਂ ਨੂੰ ਤਿੰਨ ਸੌ ਸੱਤਰ ਧਾਰਾ ਨੂੰ ਰੱਦ ਕਰਨ ਦੇ ਉੱਪਰ ਔਰ ਸਟੇਟ ਨੂੰ ਤੋੜਨ ਤੇ, ਲਦਾਖ ਨੂੰ ਅੱਡ ਕਰਨ ਤੇ, ਕਾਫੀ ਦੇਰ ਇਲੈਕਸ਼ਨਾਂ ਨਾ ਕਰਾਉਣ ਕਰਕੇ ਕਸ਼ਮੀਰ ਦੇ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਸੀ ਔਰ ਉਹ ਜਿਹੜੇ ਸਾਰੇ ਲੋਕ ਨੇ ਉਹ ਨੈਸ਼ਨਲ ਕਾਨਫਰੰਸ, ਫਾਰੂਕ ਅਬਦੁੱਲਾ ਤੇ ਉਮਰ ਅਬਦੁੱਲਾ ਦੀ ਪਾਰਟੀ ਜਿਹੜੀ ਆ, ਔਰ ਕਾਂਗਰਸ, ਇਹਨਾਂ ਦਾ ਗੱਠਜੋੜ ਆ, ਉਹਦੇ ਵੱਲ ਨੂੰ ਉਹਨਾਂ ਦਾ ਝੁਕਾਅ ਹੋਇਆ ਇਹ ਸਾਰੇ ਵੋਟਰਾਂ ਦਾ। ਜੇ ਕਿਤੇ ਪੀਡੀਪੀ ਵੀ ਨਾਲ ਚਲੀ ਜਾਂਦੀ ਤੇ ਮੇਰੇ ਖਿਆਲ ਹੋਰ ਪੰਜ ਦਸ ਸੀਟਾਂ ਦਾ ਫਾਇਦਾ ਉਹਨਾਂ ਨੂੰ ਹੋ ਸਕਦਾ ਸੀ। ਹਾਲਾਂਕਿ ਪੀਡੀਪੀ ਨੂੰ ਲੱਗਦਾ ਨਹੀਂ ਕਿ ਬਹੁਤੀਆਂ ਵੋਟਾਂ ਸੀਟਾਂ ਮਿਲੀਆਂ, ਸਿਰਫ ਤਿੰਨ ਜਾਂ ਚਾਰ ਸੀਟਾਂ ਮਿਲੀਆਂ ਵਾ, ਪਰ ਉਹ ਜੇ ਸਾਰੀ ਵੋਟ ਕੰਸੋਲੀਡੇਟ ਹੋ ਜਾਂਦੀ ਤੇ ਮੇਰੇ ਖਿਆਲ ਉਹਨਾਂ ਦਾ ਘੱਟੋ ਘੱਟ ਪੰਜ ਸੱਤ ਸੀਟਾਂ ਦਾ ਫਰਕ ਪੈ ਸਕਦਾ ਸੀ, ਲੇਕਿਨ ਸ਼ਾਇਦ ਉਹ ਸਮਝੌਤਾ ਨਹੀਂ ਸੀ ਹੋਇਆ। ਜੰਮੂ ਦੇ ਵਿੱਚ ਜਿਵੇਂ ਆਸ ਸੀਗੀ ਬੀਜੇਪੀ ਦਾ ਪਰਫਾਰਮੈਂਸ ਚੰਗਾ ਰਿਹਾ, ਲੇਕਿਨ ਉਹ ਹੋਰ ਬਿਹਤਰ ਹੋ ਸਕਦਾ ਸੀ। ਐਪਰੈਂਟਲੀ ਉੱਥੇ ਕੁਝ ਲੋਕੀ ਜਿਹੜੇ ਨੇ ਉਹਨਾਂ ਦੀ ਵੋਟ ਬੀਜੇਪੀ ਤੋਂ ਪਾਸੇ ਗਈ ਆ। ਬੀਜੇਪੀ ਨੂੰ ਮੇਰਾ ਖਿਆਲ ਥੋੜਾ ਜਿਹਾ ਨੁਕਸਾਨ, ਜਿਵੇਂ ਮੈਂ ਆਪਣੀ ਅੱਜ ਦੀ ਡਿਸਕਸ਼ਨ ਦੇ ਵਿੱਚ ਵੀ ਇੱਕ ਵਾਰੀ ਮੈਂ ਜ਼ਿਕਰ ਕੀਤਾ ਸੀ, ਲਦਾਖ ਨੂੰ ਅੱਡ ਕਰਨ ਦਾ ਵੀ ਹੋਇਆ। ਜੇ ਲਦਾਖ ਇੱਕ ਯੂਨੀਅਨ ਟੈਰੀਟਰੀ ਨਾ ਬਣੀ ਹੁੰਦੀ, ਜੇ ਐਂਡ ਕੇ ਦਾ ਹਿੱਸਾ ਹੁੰਦੀ, ਤੇ ਉਹ ਵੀ ਮੇਰੇ ਖਿਆਲ ਵੋਟ ਜਿਹੜੀ ਆ ਉੱਥੇ ਵੀ ਭਾਜਪਾ ਨੂੰ ਕੁਝ ਸੀਟਾਂ ਹਾਸਲ ਹੋ ਸਕਦੀਆਂ ਸੀ। ਲੇਕਿਨ ਜਿਹੜੇ ਕੁਝ ਲੋਕਾਂ ਨੇ ਗੱਲ ਕੀਤੀ ਆ ਕਿ ਭਾਜਪਾ ਵਾਸਤੇ ਇਹੋ ਹੀ ਬਹੁਤ ਵੱਡੀ ਇੱਕ ਤਰੀਕੇ ਦੀ ਅਚੀਵਮੈਂਟ ਹੈ, ਕਾਮਯਾਬੀ ਉਹਨਾਂ ਦੀ, ਕਿ ਉੱਥੇ ਇਲੈਕਸ਼ਨਾਂ ਸਹੀ ਸਲਾਮਤ ਹੋ ਗਈਆਂ, ਸਰਕਾਰ ਬਣ ਗਈ। ਲੇਕਿਨ ਮੇਰਾ ਖਿਆਲ ਹੈ ਉੱਥੇ ਜਿਹੜੀ ਸਰਕਾਰ ਬਣੀ ਆ ਉਹ ਕੋਈ ਇਹੋ ਜਿਹੇ ਡਿਸੀਜਨ ਜ਼ਰੂਰ ਲੈਣਗੇ, ਹੋ ਸਕਦਾ ਤਿੰਨ ਸੌ ਸੱਤਰ ਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕਰਨ, ਐਟਲੀਸਟ ਰੈਜ਼ੋਲੂਸ਼ਨ ਪਾਸ ਕਰਨ। ਹਾਲਾਂਕਿ ਤਿੰਨ ਸੌ ਸੱਤਰ ਨੂੰ ਲਿਆਉਣਾ ਜਾਂ ਨਾ ਲਿਆਉਣਾ ਉਹਨਾਂ ਦੇ ਹੱਥ 'ਚ ਨਹੀਂ, ਇਹ ਮਸਲਾ ਹੁਣ ਪਾਰਲੀਮੈਂਟ ਦੇ ਕੋਲ ਆ, ਇਹ ਤੇ ਫੈਸਲਾ ਹੋ ਗਿਆ ਵਾ। ਇਹਨੂੰ ਉਲਟਾ ਵੀ ਜੇ ਇਹਨੂੰ ਰਿਵਰਸ ਵੀ ਕਰਨਾ ਤੇ ਉਹ ਪਾਰਲੀਮੈਂਟ ਹੀ ਕਰ ਸਕਦਾ, ਲੇਕਿਨ ਇੱਥੇ ਰੈਜ਼ੋਲੂਸ਼ਨ ਜ਼ਰੂਰ ਸਟੇਟ ਅਸੈਂਬਲੀ ਪਾਸ ਕਰ ਸਕਦੀ ਹੈ। ਆਮ ਆਦਮੀ ਪਾਰਟੀ ਨੂੰ ਇੱਕ ਸੀਟ ਮਿਲਣੀ ਜੇ ਐਂਡ ਕੇ ਦੇ ਵਿੱਚ, ਜਿਹੜੀ ਡੋਡਾ ਸੀਟ ਮਿਲੀ ਹੈ, ਕਾਫੀ ਹੈਰਾਨੀ ਦੀ ਗੱਲ ਹੈ, ਕਿਉਂਕਿ ਜਿੱਥੇ ਪੂਰਾ ਜ਼ੋਰ ਲਾ ਰਹੇ ਸੀ ਹਰਿਆਣਾ, ਉੱਥੇ ਉਹਨਾਂ ਨੂੰ ਜ਼ੀਰੋ ਸੀਟ ਮਿਲੀ, ਕੋਈ ਸੀਟ ਨਹੀਂ ਮਿਲੀ। ਲੇਕਿਨ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਭਾਵੇਂ ਇੱਕ ਸੀਟ ਜਿੱਤ ਗਈ ਜੇ ਐਂਡ ਕੇ ਦੇ ਵਿੱਚ, ਉਹਨਾਂ ਨੂੰ ਆਪਣੀ ਆਪਣੀ ਸਟ੍ਰੈਟਜੀ ਦੇ ਉੱਪਰ, ਆਪਣੇ ਨੀਤੀਆਂ ਦੇ ਉੱਪਰ ਵਿਚਾਰ ਦੁਬਾਰਾ ਕਰਨਾ ਪਊ ਵੀ ਇਹ ਕੀ ਹੋ ਰਿਹਾ ਵਾ। ਜਿਸ ਤਰ੍ਹਾਂ ਪਾਰਟੀ ਦੀ ਚੜ੍ਹਤ ਸੀਗੀ, ਉਹ ਹੁਣ ਚੜ੍ਹਤ ਜਿਹੜੀ ਆ ਉਹ ਡਿਕਲਾਈਨ 'ਚ ਟਰਨ ਟਰਾਂਸਫਰ ਹੋ ਗਈ ਆ।
ਈਵੀਐਮ ਦੇ ਉੱਪਰ ਕਾਫੀ ਜ਼ਿਕਰ ਆਇਆ ਵਾ। ਇਹ ਵੈਸੇ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਘੋਖ ਕਰਨੀ ਚਾਹੀਦੀ ਹੈ ਔਰ ਇਹ ਤੇ ਸਟੇਟਮੈਂਟ ਦੇਣੀ ਚਾਹੀਦੀ ਹੈ ਵੀ ਮਸ਼ੀਨਾਂ ਸਲੋ ਕਿਉਂ ਸੀ ਔਰ ਰਿਜ਼ਲਟ ਸਲੋ ਕਿਉਂ ਅਪਡੇਟ ਹੁੰਦੇ ਰਹੇ, ਕਿਉਂਕਿ ਇਹ ਕਾਂਗਰਸ ਦਾ ਖਿਆਲ ਹੈ ਕਿ ਉੱਥੇ ਉਹਨਾਂ ਦੀਆਂ ਬੈਟਰੀਜ਼ ਵੀਕ ਸੀ। ਸੋ ਇਹਦੇ ਤੋਂ I think Election Commission of India ਨੂੰ ਜ਼ਰੂਰ ਐਕਸਪਲੇਨੇਸ਼ਨ ਦੇਣੀ ਚਾਹੀਦੀ ਹੈ ਔਰ ਇਹਦੀ ਇਨਕੁਆਇਰੀ ਵੀ ਕਰਨੀ ਚਾਹੀਦੀ ਕਿ ਇਹਦਾ ਕੀ ਕਿਤੇ ਰਿਜ਼ਲਟ ਦੇ ਉੱਤੇ ਅਸਰ ਤਾਂ ਨਹੀਂ ਪਿਆ। ਵੈਸੇ ਤੇ ਮੇਰਾ ਆਪਣਾ ਖਿਆਲ ਹਮੇਸ਼ਾ ਰਿਹਾ ਵਾ ਕਿ ਈਵੀਐਮ ਦੇ ਵਿੱਚ ਗੜਬੜੀ ਨਹੀਂ ਹੁੰਦੀ, ਲੇਕਿਨ ਜੇ ਕਾਂਗਰਸ ਹੁਣ ਕਹਿ ਰਹੀ ਆ ਔਰ ਰਿਜ਼ਲਟ ਦੇ ਵਿੱਚ ਡਿਲੇ ਵੀ ਸੀ ਔਰ ਕੁਝ ਮਸ਼ੀਨਾਂ ਕੁਝ ਥਾਵਾਂ ਤੇ ਜਿੱਥੇ ਬੈਟਰੀ ਵੀਕ ਸੀ ਉੱਥੇ ਦੇਰ ਸੀ, ਕਿਤੇ ਉਹ ਦੇਰੀ ਕਰਕੇ ਰਿਜ਼ਲਟ ਟਿੰਕਰ ਤਾਂ ਨਹੀਂ ਹੋ ਰਿਹਾ। ਹਾਲਾਂਕਿ ਵਿਕਰਮ ਸਿੰਘ ਬਾਜਵਾ ਸਾਡੇ ਇੱਕ ਰੈਗੂਲਰ ਪਾਰਟਿਸਪੈਂਟ ਨੇ ਇਸ ਡਿਸਕਸ਼ਨ ਦੇ ਵਿੱਚ, ਉਹਨਾਂ ਨੇ ਬੜਾ ਕੈਟੇਗੋਰੀਕਲੀ ਕਿਹਾ ਵਾ ਕਿ ਇਹੋ ਜਿਹੀ ਗੱਲ ਨਹੀਂ ਹੋ ਸਕਦੀ, ਲੇਕਿਨ ਫਿਰ ਵੀ ਇਲੈਕਸ਼ਨ ਕਮਿਸ਼ਨ ਨੂੰ ਲੋਕਾਂ ਦਾ ਵਿਸ਼ਵਾਸ ਜਿੱਤਣ ਵਾਸਤੇ ਇਹਦੇ ਤੇ ਘੋਖ ਕਰਕੇ ਇਹਦੀ ਇੱਕ ਰਿਪੋਰਟ ਪੇਸ਼ ਕਰਨੀ ਚਾਹੀਦੀ ਹੈ ਲੋਕਾਂ ਦੀ ਕਚਹਿਰੀ ਦੇ ਵਿੱਚ। ਮੇਰਾ ਕਾਫੀ ਹੱਦ ਤੱਕ ਮੰਨਣਾ ਵਾ ਕਿ ਜੋ ਹਰਿਆਣੇ ਦੇ ਵਿੱਚ ਰਿਜ਼ਲਟ ਆਇਆ ਉਹ ਭਾਜਪਾ ਦੀ ਸੋਸ਼ਲ ਇੰਜੀਨੀਅਰਿੰਗ ਕਰਕੇ ਆਇਆ। ਉਹਨਾਂ ਨੇ ਸੋਸ਼ਲ ਇੰਜੀਨੀਅਰਿੰਗ ਬਹੁਤ ਕੀਤੀ, ਬਹੁਤ ਵਧੀਆ ਕੀਤੀ ਔਰ ਜਿੱਥੇ ਕਾਂਗਰਸ ਨੇ ਉਹਨਾਂ ਨੇ ਮਾਤ ਦਿੱਤੀ ਔਰ ਕਾਂਗਰਸ ਨੂੰ ਦੀ ਹਾਰ ਦਾ ਕਾਂਗਰਸ ਨੂੰ ਸਾਹਮਣਾ ਕਰਨਾ ਪਿਆ। ਇਹੋ ਹੀ ਗੱਲ ਸ਼ਾਇਦ ਸੋਸ਼ਲ ਇੰਜੀਨੀਅਰਿੰਗ ਦੀ ਗੱਲ ਓਪੀਨੀਅਨ ਪੋਲ ਤੇ ਐਗਜ਼ਿਟ ਪੋਲ ਸਹੀ ਤਰੀਕੇ ਨਾਲ ਸਮਝ ਨਹੀਂ ਸਕੇ। ਇਸੇ ਕਰਕੇ ਐਗਜ਼ਿਟ ਪੋਲ ਔਰ ਓਪੀਨੀਅਨ ਪੋਲ ਜਿਹੜੇ ਨੇ ਉਹ ਬਹੁਤੇ ਕਾਂਗਰਸ ਦੀ ਜਿੱਤ ਉੱਥੇ ਦੱਸ ਰਹੇ ਸਨ। ਲੱਗਦਾ ਇਹੋ ਹੀ ਸੀ ਵੀ ਕਾਂਗਰਸ ਦੀ ਬੜੀ ਹਵਾ ਵਾ, ਲੇਕਿਨ ਜਿਹੜੀ ਜਾਟ ਵੋਟ ਆ, ਜੋ ਬੇਸਿਕਲੀ ਜੇ ਇੱਕੋ ਹੀ ਪਾਰਟੀ ਹੁੰਦੀ ਤੇ ਉਹ ਸਾਰੀ ਉਸ ਪਾਸੇ ਨੂੰ ਜਾਣੀ ਸੀ, ਸਾਰੀ ਕਾਂਗਰਸ ਨੂੰ ਜਾਣੀ ਸੀ, ਲੇਕਿਨ ਉਹ ਤਿੰਨ ਹਿੱਸਿਆਂ ਡਿਵਾਈਡ ਹੋ ਗਈ। After all I N L D, Indian National Lok Dal ਵੀ ਜਾਟਾਂ ਦੀ ਪਾਰਟੀ ਆ, ਓਮ ਪ੍ਰਕਾਸ਼ ਚੌਟਾਲਾ ਉਹਨਾਂ ਨੇ ਦੇ ਚੌਧਰੀ ਦੇਵੀ ਲਾਲ ਨੇ ਪਾਰਟੀ ਬਣਾਈ ਸੀ। ਸੋ ਇੱਕ ਕੁਝ ਵੋਟ ਉਧਰ ਚਲੀ ਗਈ, ਕੁਝ ਵੋਟ ਜੇਪੀਪੀ ਦੁਸ਼ਯੰਤ ਚੌਟਾਲਾ, ਉਹ ਵੀ ਤਾਂ ਉਸੇ ਪਰਿਵਾਰ ਚੋਂ ਹੀ ਆ, ਉਹ ਵੀ ਜਾਟ ਆ, ਉਹ ਉਧਰ ਨੂੰ ਚਲੀ ਗਈ ਔਰ ਬਾਕੀ ਵੋਟ ਕਾਂਗਰਸ ਨੂੰ ਗਈ। ਸੋ ਤਿੰਨ ਹਿੱਸਿਆਂ 'ਚ ਉਹ ਵੋਟ ਕਈ ਥਾਵਾਂ ਤੇ ਡਿਵਾਈਡ ਹੋ ਗਈ। ਦੂਜੇ ਪਾਸੇ ਜਿਹੜੀ ਨਾਨ ਜਾਟ ਵੋਟ ਆ, ਰਕੇਸ਼ ਸ਼ਰਮਾ ਨੇ ਜਿਵੇਂ ਕਿਹਾ, ਉਹ ਸਾਰੀ ਦੂਜੇ ਪਾਸੇ ਕੰਸੋਲੀਡੇਟ ਹੋਈ। ਉਹਦੇ 'ਚ ਬ੍ਰਾਹਮਣ ਵੋਟ, ਬਣੀਆ vote, schedule caste vote, O B C vote, ਕਿਉਂਕਿ ਜਦੋਂ ਮਨੋਹਰ ਲਾਲ ਖੱਟਰ ਨੂੰ ਨਾਇਬ ਸਿੰਘ ਸੈਣੀ ਨਾਲ ਬਦਲਿਆ, ਉਹਦੇ ਨਾਲ ਵੀ ਓਬੀਸੀ ਵੋਟ ਉਧਰ ਨੂੰ ਗਈ ਹੋਊਗੀ, ਪਿਛੜੀ ਜਾਤੀਆਂ ਦੀ ਵੋਟ ਜ਼ਰੂਰ ਗਈ ਹੋਊਗੀ। ਪੰਜਾਬੀ ਕਮਿਊਨਿਟੀ ਦੀ ਵੋਟ ਵੀ ਗਈ ਹੋ, ਮਨੋਹਰ ਲਾਲ ਖੱਟਰ ਦੇ ਹੱਕ 'ਚ ਵੀ ਜਾਣੀ ਸੀ, ਨਾਇਬ ਸਿੰਘ ਸੈਣੀ ਦੇ ਹੱਕ ਦੇ ਵਿੱਚ ਵੀ ਜਾਣੀ ਸੀ। ਜਿਹੜੀ ਪੰਜਾਬੀ ਵੋਟ ਹੈ ਇਹ ਆਪਣੀ ਸਾਰੀ ਬੈਲਟ ਅੰਬਾਲੇ ਤੋਂ ਲੈ ਕੇ ਕੈਥਲ, ਪਿਹੋਵਾ, ਕਰਨਾਲ, ਪਾਣੀਪਤ, ਪਾਣੀਪਤ ਤੱਕ ਇਹ ਜਿਹੜੀ ਪੰਜਾਬੀ ਬੈਲਟ ਹੈ ਜਿਹੜੀ, ਇਹਦੀ ਵੋਟ ਵੀ ਭਾਜਪਾ ਨੂੰ ਪਈ। ਸੋ ਜਿੰਨੀ ਕਿਸਾਨੀ ਵੋਟ ਸੀ, ਜਾਟ ਵੋਟ ਸੀ, ਉਹ ਇੱਕ ਪਾਸੇ ਨੂੰ ਜਾਣ ਦੀ ਬਜਾਏ ਤਿੰਨ ਪਾਸੇ ਡਿਵਾਈਡ ਹੋ ਗਈ ਔਰ ਬਾਕੀ ਨਾਨ ਜਾਟ ਵੋਟ ਜਿਹੜੀ ਸੀ ਉਹ ਸਾਰੀ ਕੰਸੋਲੀਡੇਟ ਹੋ ਗਈ। ਸੋ ਸੋਸ਼ਲ ਇੰਜੀਨੀਅਰਿੰਗ ਦੇ ਵਿੱਚ ਬਹੁਤ ਹੱਦ ਤੱਕ ਭਾਜਪਾ ਨੇ ਕਾਂਗਰਸ ਦਾ ਨੂੰ ਮਾਤ ਦਿੱਤੀ ਆ। ਇਸ ਤੋਂ ਇਲਾਵਾ ਇੱਕ ਇਹ ਵੀ ਕਹਿਣਾ ਬਣਦਾ ਵਾ ਕਿ ਭਾਜਪਾ ਦੀ ਗਵਰਨੈਂਸ ਵੀ ਕਾਫੀ ਚੰਗੀ ਰਹੀ ਹੈ।
ਮੈਂ ਛੇ ਮਹੀਨੇ ਪਹਿਲਾਂ ਇੱਕ ਸੱਜਣ ਕੁਝ ਸੱਜਣਾਂ ਨੂੰ ਮਿਲਿਆ ਜਿਹੜੇ ਇਕੱਠੇ ਹੋ ਕੇ, ਗਰੁੱਪ ਸੀਗਾ ਇੱਕ, ਹਸਪਤਾਲ ਦੇ ਬਾਹਰ ਇਕੱਠੇ ਹੋਏ ਸੀ, ਤੇ ਮੈਂ ਉਹਨਾਂ ਨਾਲ ਗੱਲਬਾਤ ਕਰਨ ਲੱਗ ਗਿਆ। ਮੈਂ ਕਿਹਾ, ਕੀ ਕਰਦੇ ਤੁਸੀਂ? ਕਹਿੰਦੇ ਜੀ ਅਸੀਂ ਪੁਲਿਸ ਭਰਤੀ ਹੋਏ ਹੁਣੇ ਹੋਏ। ਮੈਂ ਕਿਹਾ, ਅੱਛਾ, ਕਿਹੋ ਜਿਹੀ ਭਰਤੀ ਸੀ? ਕਹਿੰਦੇ ਜੀ ਪਹਿਲੀ ਵਾਰੀ ਬਿਨਾਂ ਪੈਸੇ ਦਿੱਤੇ ਅਸੀਂ ਭਰਤੀ ਹੋਏ ਹਾਂ, ਮੈਰਿਟ ਦੇ ਆਧਾਰ ਤੇ। ਢਾਈ ਸੌ ਰੁਪਏ, ਡੇਢ ਸੌ ਰੁਪਏ ਜੋ ਫਾਰਮ ਸੀ ਉਹ ਭਰਿਆ ਵਾ, ਜਾਂ ਜੋ ਵੀ ਫਾਰਮ ਦੀ ਕੀਮਤ ਸੀ, ਉਸ ਤੋਂ ਇਲਾਵਾ ਕੋਈ ਪੈਸਾ ਨਹੀਂ ਸਾਡਾ ਲੱਗਾ। ਔਰ ਉਹ ਸਾਰੇ ਜਾਟ ਪਿੰਡਾਂ ਦੇ ਰਹਿਣ ਵਾਲੇ ਸਨ, ਜ਼ਿਆਦਾ ਪਿੰਡਾਂ ਦੇ ਰਹਿਣ ਵਾਲੇ ਸੀ, ਦਸਾਂ ਚੋਂ ਅੱਠ ਪਿੰਡਾਂ ਦੇ ਰਹਿਣ ਵਾਲੇ ਸੀ। ਸੋ ਇਹਦਾ ਮਤਲਬ ਇਹ ਆ ਵੀ ਇਹ ਬਿਨਾਂ ਪੈਸੇ ਜਿਹੜੀ ਭਰਤੀ ਹੋਈ ਆ, ਉਹਦਾ ਵੀ ਫਾਇਦਾ ਜ਼ਰੂਰ ਹੋਇਆ ਹੋਊਗਾ। ਭਾਜਪਾ ਨੇ ਹਰਿਆਣਾ 'ਚ, ਜਿਵੇਂ ਆਮ ਆਦਮੀ ਪਾਰਟੀ ਇੱਥੇ ਫ੍ਰੀ ਬਿਜਲੀ ਦਿੰਦੀ ਆ, ਹੋਰ ਮੁਫਤ ਖੋਰੇ ਹੋਰ ਐਲਾਨ ਕਰਦੀ ਆ, ਉਹਨਾਂ ਨੇ ਇਹੋ ਜਿਹੇ ਕੋਈ ਐਲਾਨ ਨਹੀਂ ਕੀਤੇ। ਕਿਸਾਨਾਂ ਪ੍ਰਤੀ ਉਹਨਾਂ ਨੇ ਕਈ ਚੀਜ਼ਾਂ ਅਨਾਉਂਸ ਕੀਤੀਆਂ, ਹਾਲੇ ਕਿਸਾਨ ਉਹਦੇ ਨਾਲ ਨਾਰਾਜ਼ ਆ। ਸੋ ਇੱਕ ਚੰਗੀ ਗਵਰਨੈਂਸ ਦਾ ਜਿਹੜਾ ਫਾਇਦਾ ਹੁੰਦਾ ਵਾ, ਉਹ ਵੀ ਸ਼ਾਇਦ ਭਾਜਪਾ ਨੂੰ ਹੋਇਆ, ਔਰ ਇਹ ਚੀਜ਼ ਜਿਹੜੀ ਆ ਸਭ ਬਾਕੀ ਪਾਰਟੀਆਂ ਨੂੰ ਵੀ ਭਾਜਪਾ ਤੋਂ ਸਿੱਖਣ ਦੀ ਇਸ ਵੇਲੇ ਲੋੜ ਹੈ।